ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ। ਭਗਉਤੀ ਜੀ ਕਾ ਛੰਦ, ਛੱਕਾ ਪਹਿਲਾ। ਨਮੋ ਉਗ੍ਰਦੰਤੀ ਅਨੰਤੀ ਸਵਈਆ, ਨਮੋ ਜੋਗ ਜੋਗੇਸ਼ਵਰੀ ਜੋਗ ਮਈਆ। ਨਮੋ ਕੇਹਰੀ ਬਾਹਣੀ ਸਤਰ ਹੰਤੀ, ਨਮੋ ਸਾਰਦਾ ਬ੍ਰਹਮ ਵਿਦਿਆ ਪੜੰਤੀ। ਨਮੋ ਰਿੱਧ ਦਾ ਸਿੱਧ ਦਾ ਬੁੱਧ ਦੈਨੀ, ਨਮੋ ਕਾਲੇ ਕੇ ਕਾਲ ਕਉ ਕਾਲ ਛੈਨੀ। ਨਮੋ ਕਾਲ ਅਜਾਲ ਹੈ ਹੇਰ ਤੇਰੋ, ਨਮੋ ਤੀਨਹੂ ਲੋਕ ਕੀਨੋ ਅਹੇਰੋ। ਨਮੋ ਜੋਤ ਜਵਾਲਾ ਤੁਮੈ ਬੇਦ ਗਾਵੈਂ, ਸੁਰਾਸੁਰ ਰਿਖੀਸਵਰ ਨਹੀਂ ਭੇਦ ਪਾਵੈਂ। ਤੁਹੀ ਜੋਗ ਜੋਗਤਣ ਤੁਹੀ ਖੜਗ ਧਾਰੇ, ਤੁਹੀ ਜੈ ਕਰੰਤੀ ਅਸੁਰ ਗਹਿ ਪਛਾਰੇ। ਤੁਹੀ ਜੋਗਣੀ ਖੱਪਰ ਭਰਣੀ ਅਦੋਖੰ, ਰਕਤ ਬੀਜ ਕੇ ਪ੍ਰਾਣ ਕੋ ਪਕੜ ਸੋਖੰ। ਤੁਹੀ ਜਲ ਥਲੇ ਪਰਬਤੇ ਗਿਰ ਨਿਵਾਸੀ, ਤੁਹੀ ਸਭ ਘਟਨ ਮੋ ਨਿਰਾਲਮ ਪ੍ਰਕਾਸੀ। ਤੁਹੀ ਦੁਸ਼ਟ ਦਾਹਿਨ ਤੁਹੀ ਸਰਬ ਪਾਲੀ, ਤੁਹੀ ਬ੍ਰਿਛ ਪੁਹਿਪਾ ਤੁਹੀ ਆਪ ਮਾਲੀ। ਤੁਹੀ ਵਿਸ਼ਵ ਭਰਣੀ ਤੁਹੀ ਜਗ ਪ੍ਰਕਾਸੀ, ਤੁਹੀ ਅਲਖ ਬਰਣੀ ਤੁਹੀ ਭੂ ਅਕਾਸੀ। ਨਮੋ ਜਾਲਪਾ ਦੇਵ ਦੁਰਗੇ ਭਵਾਨੀ, ਤਿਹੂ ਲੋਕ ਨਵਖੰਡ ਮੈਂ ਤੁਮ ਪ੍ਰਧਾਨੀ। ਅਟਲ ਛਤਰ ਧਰਣੀ ਤੁਹੀ ਆਦਿ ਦੇਵੰ, ਸਕਲ ਮੁਨਿ ਜਨਾ ਤੋਹਿ ਨਿਸ ਦਿਨ ਸਰੇਵੰ। ਤੁਹੀ ਕਾਲ ਅਕਾਲ ਕੀ ਜੋਤ ਛਾਜੈ, ਸਦਾ ਜੈ ਸਦਾ ਜੈ ਸਦਾ ਜੈ ਬਿਰਾਜੈ। ਯਹੀ ਦਾਸ ਮਾਂਗੈ ਕਿਰਪਾ ਸਿੰਧ ਕੀਜੈ, ਸਵਯੰ ਬ੍ਰਹਮ ਕੀ ਭਗਤ ਸਰਬੱਤਰ ਦੀਜੈ। ਤੁਹੀ ਜਾਗਤੀ ਜੋਤ ਜਵਾਲਾ ਸਰੂਪੰ, ਤੁਹੀ ਜਗ ਸਗਲ ਮਹਿ ਰਮੰਤੀ ਅਨੂਪੰ। ਮਹਾਮੂੜ ਹਉ ਦਾਸ ਦਾਸਨ ਤਿਹਾਰਾ, ਪਕੜ ਬਾਹ ਭਉਜਲ ਕਰਹੁ ਬੇਗ ਪਾਰਾ। ਫਤਿਹ ਡੰਕ ਬਾਜੈ ਕਿਰਪਾ ਯਉ ਕਰੀਜੈ, ਯਹੀ ਬਾਰਤਾ ਦਾਸ ਕੀ ਨਿਤ ਸੁਣੀਜੈ। ਕਰਹੁ ਹੁਕਮ ਅਪਨਾ ਸਭੈ ਦੁਸ਼ਟ ਘਾਊਂ, ਤੁਰਕ ਹਿੰਦ ਕਾ ਸਕਲ ਝਗਰਾ ਮਿਟਾਊਂ। ਅਗਮ ਸੂਰਬੀਰੇ ਉਠੈ ਸਿੰਘ ਜੋਧਾ, ਪਕੜ ਤੁਰਕ ਗਨ ਕਉ ਕਰੈ ਵੈ ਨਿਰੋਧਾ। ਸਕਲ ਜਗਤ ਮੋ ਖਾਲਸਾ ਪੰਥ ਗਾਜੈ, ਜਗੈ ਧਰਮ ਹਿੰਦੁਕ ਤੁਰਕ ਦੁੰਦ ਭਾਜੈ। ਜਪਉ ਜਾਪ ਏਕੈ ਹਰਿ ਹਰਿ ਅਕਾਲੰ, ਹੋਇ ਤਬ ਦੁਨੀਆ ਸਭ ਛਿਨਕ ਮੈਂ ਨਿਹਾਲੰ। ਸੁਣੋ ਤੁਮ ਭਵਾਨੀ ਹਮਨ ਕੀ ਪੁਕਾਰੇ, ਕਰੋ ਦਾਸ ਪਰ ਮਿਹਰ ਅਪਰੰਪਾਰੇ। ਦੋਹਰਾ। ਦੁਆਰ ਤੁਮਾਰੇ ਠਾਢ ਹਉ, ਇੱਕ ਬਰ ਦੀਜੈ ਮੋਹਿ। ਪੰਥ ਚਲੈ ਤਬ ਜਗਤ ਮੈਂ, ਦੁਸ਼ਟ ਖਪਾਵਹੁ ਤੋਹਿ। ਭਗਵਤੀ ਛੰਦ ਦੂਜਾ। ਨਮੋ ਕਾਲਕਾ ਕਾਲ ਰੂਪੀ ਕਿਰਪਾਨੀ, ਨਮੋ ਸੁੰਭ ਨਿਸੁੰਭ ਨਾਸਨ ਭਵਾਨੀ। ਨਮੋ ਚੰਡ ਅਰ ਮੁੰਡ ਸੰਘਾਰਕਾਰੀ, ਨਮੋ ਰਕਤ ਬੀਜਾਨ ਕੇ ਪ੍ਰਾਨਹਾਰੀ। ਨਮੋ ਵੇਦ ਵਿਦਿਆ, ਨਮੋ ਜਗ ਰੂਪਾ, ਨਮੋ ਅੰਜਨੀ ਪੂਰਨੀ ਭੂਪ ਭੂਪਾ। ਨਮੋ ਜੈ ਅਨੰਤੀ ਭਦਰ ਕਾਲੀ ਅਬਾਹੰ, ਨਮੋ ਭਗਵਤੀ ਤੇਜਵੰਤੀ ਅਟਾਹੰ। ਨਮੋ ਸਕਤ ਰੂਪਣ ਅਗੰਮਣ ਅਡੋਲਾ, ਨਮੋ ਖੜਗ ਧਾਰਨ ਅਛੇਦਣ ਅਤੋਲਾ। ਨਮੋ ਗਰਭ ਗੰਜਨ ਸ੍ਰੀ ਜੋਗ ਮਾਇਆ, ਸਭੈ ਥਕ ਰਹੇ ਮਨਮ ਕਿਨਹੂ ਨ ਪਾਇਆ। ਤੁਹੀ ਜਲ ਅਗਨ ਪਵਨ ਤੂਹੂਰ ਨੂਰਾ, ਤੁਹੀ ਜੋਤ ਉਡਗਣ ਤੁਹੀ ਚੰਦ ਸੂਰਾ।
ਤੁਹੀ ਖੇਚਰਾ ਭੂਚਰਾ ਜੋਧ ਬੀਰੇ, ਤੁਹੀ ਰਛਨੀ ਸ੍ਰਿਸ਼ਟ ਰੂਪਨ ਗਹੀਰੇ। ਤੁਹੀ ਜਗਤ ਜਨਨੀ ਅਨੰਤੀ ਅਕਾਲੰ, ਤੁਹੀ ਅੰਨ ਦੈਨੀ ਸਭਨ ਕੋ ਸਮਾਲੰ। ਤੁਹੀ ਖੰਡ ਬ੍ਰਹਮੰਡ ਭੂਮੰ ਸਰੂਪੀ, ਤੁਹੀ ਬਿਸ਼ਨ ਸਿਵ ਬ੍ਰਹਮ ਇੰਦਰਾ ਅਨੂਪੀ। ਤੁਹੀ ਸੀਤਲਾ ਤੋਤਲਾ ਬਾਕ ਬਾਨੀ, ਨਮੋ ਚੰਡਕਾ ਮੰਗਲਾ ਸ੍ਰੀ ਭਵਾਨੀ। ਨਹੀਂ ਤੁਮ ਬਿਨਾ ਕੋਈ ਰਛਕ ਹਮਾਰਾ, ਤੁਹੀ ਆਦ ਕੁਆਰ ਦੇਵੀ ਅਪਾਰਾ। ਤੁਹੀ ਦੇਵਕੀ ਕ੍ਰਿਸ਼ਨ ਮਾਤਾ ਕਹਾਇੰ, ਤੁਹੀ ਨੈਣਾ ਦੇਵੀ ਅਲਖ ਜਗ ਸਹਾਇੰ। ਤੁਹੀ ਥੰਬ ਸਿਉ ਨਿਕਸ ਨਰਸਿੰਘ ਹੋਈ, ਉਦਰ ਹਰਨਾਖਸ ਕਾ ਨਖੋ ਕਰ ਪਰੋਈ। ਤੁਹੀ ਕਛ ਹੋਏ ਦੈਤ ਮਦ ਕੀਟ ਜਾਰੇ, ਤੁਹੀ ਹੋਏ ਬੈਰਾਹ ਹਿਰਨਾਛ ਮਾਰੇ। ਤੁਹੀ ਹੋਏ ਬਾਵਨ ਮਹਾ ਛਲ ਦਿਖਾਇਓ, ਪਕੜ ਰਾਜੇ ਬਲ ਕੋ ਪਤਾਲੈ ਪਠਾਇਓ। ਤੁਹੀ ਹੋਏ ਪਰਸਰਾਮ ਜਗ ਮਹਿ ਪ੍ਰਕਾਸੀ, ਸਕਲ ਛਤਰੀਅਨ ਕੋ ਕਰੈ ਛੈ ਬਿਨਾਸੀ। ਤੁਹੀ ਫਿਰ ਭਈ ਰਾਮਚੰਦਰੰ ਅਪਾਰਾ, ਪਕੜ ਲੰਕ ਸੋ ਦੈਤ ਰਾਵਣ ਪਛਾਰਾ। ਤੁਹੀ ਮੁਕਤ ਦਾਇਣ ਸਦਾ ਸੁਭ ਕਰੰਤੀ, ਤੁਹੀ ਸੂਰ ਬਲਬੀਰ ਦੁਸ਼ਟਣ ਦਹੰਤੀ। ਤੁਹੀ ਰਾਧਿਕਾ ਰੁਕਮਣੀ ਤੂੰ ਕੁਸਲਿਆ, ਤੁਹੀ ਅੰਜਨੀ ਰੇਨਕਾ ਤੂੰ ਅਹਿਲਿਆ। ਤੁਹੀ ਭਰਨ ਪੋਖਣ ਸਭਨ ਪਰ ਕਿਰਪਾਲੀ, ਕਰਹੁ ਮੋਹਿ ਮੁਕਤਾ ਕਟਹੁ ਭਰਮ ਜਾਲੀ। ਨਮੋ ਦੁਖ ਹਰੰਤੀ ਆਨੰਦ ਸਰੂਪਾ, ਆਪਣ ਦਾਸ ਪਰ ਮਿਹਰ ਕੀਜੈ ਅਨੂਪਾ। ਦੋਹਰਾ। ਦਾਸ ਜਾਨ ਕਰ ਆਪਣਾ ਕਿਰਪਾ ਕੀਜੈ ਮੋਹਿ, ਇਹ ਬੇਨਤੀ ਦਾਸ ਕੀ ਸੁਣੋ ਭਵਾਨੀ ਤੋਹਿ। ਭਗਵਤੀ ਛੰਦ ਤੀਜਾ। ਤੁਹੀ ਕਲਪ ਬ੍ਰਿਛਣ ਤੁਹੀ ਕਾਮਧੈਨਾ, ਤੁਹੀ ਅਸ਼ਟ ਸਿੱਧਣ ਤੁਹੀ ਨੂਰ ਨੈਣਾ। ਤੁਹੀ ਸੁਰਗ ਪਾਤਾਲ ਬੈਕੁੰਠ ਧਰਨੀ, ਤੁਹੀ ਪਾਪ ਖੰਡਨ ਉਦਰ ਜਗਤ ਭਰਣੀ। ਤੁਹੀ ਬ੍ਰਾਹਮਣੀ ਵੇਦ ਪਾਠਣ ਸਵਿਤਰੀ, ਤੁਹੀ ਧਰਮਣੀ ਕਰਨ ਕਾਰਨ ਪਵਿੱਤਰੀ। ਤੁਹੀ ਗੌਰਜਾ ਪਾਰਬਤੀ ਜੋਗ ਧਰਣੰ, ਤੁਹੀ ਲక్ష్ਮੀ ਅਲਖ ਰੂਪੀ ਅਵਰਣੰ। ਤੁਹੀ ਸਭ ਜਗਤ ਕੋ ਪਾਵੈ ਛਕਾਵੈ, ਤੁਹੀ ਬਹੁੜ ਆਪੇ ਛਿਨਕ ਮੋ ਖਪਾਵੈ। ਤੁਹੀ ਭਗਤ ਕਰਤਾਰ ਕੀ ਸਕਤ ਰਾਣੀ, ਤੁਹੀ ਹਰ ਸਿਮਰ ਕਰ ਭਈ ਜੋਗ ਧਿਆਣੀ। ਅਗਮ ਖੇਲ ਤੁਮਰਾ ਕਹਾ ਕੋ ਬਖਾਨੈ, ਤੁਹੀ ਭੇਦ ਆਪਣਾ ਆਪਨ ਆਪ ਜਾਣੈ। ਸਕਲ ਢੂੰਡ ਥਾਕੇ ਲਖਿਓ ਕਿਛ ਨਾ ਭੇਦਾ, ਤੁਹੀ ਈਸਰੀ ਦੁਖ ਬਿਨਾਸਨ ਅਛੇਦਾ। ਕਰੋ ਮਿਹਰ ਆਪਣੀ ਚਰਨ ਧੂਰ ਪਾਵਉ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵਉ। ਯਹੀ ਦਾਨ ਮਾਂਗੋ ਕਰੋ ਜੈ ਹਮਾਰੀ, ਸਭੈ ਦੁਸ਼ਟ ਦੈਤਾ ਖਪੈ ਛਿਨ ਮਝਾਰੀ। ਤੁਹੀ ਡਾਕਣੀ ਸਾਕਣੀ ਸੂਰ ਬੀਰੇ, ਤੁਹੀ ਰੂਪ ਨਾਰਾਇਣੀ ਹਰ ਸਰੀਰੇ। ਤੁਹੀ ਅਲਖ ਦੁਰਗਾ ਜਗਤ ਕਰਨਹਾਰੀ, ਸਕਲ ਛੋੜ ਕਰ ਓਟ ਪਕੜੀ ਤਿਹਾਰੀ। ਤੁਹੀ ਮੱਛ ਹੋਏ ਸਿੰਧ ਭੀਤਰ ਖੇਲੰਤੀ, ਤੁਹੀ ਦੈਤ ਸੰਖਾਸੁਰ ਕੋ ਦਲੰਤੀ। ਤੁਹੀ ਕ੍ਰਿਸ਼ਨ ਹੋਏ ਕੰਸ ਕੇਸੀ ਖਪਾਇਓ, ਤੁਮਨ ਮੱਲ ਚੰਡੂਰ ਗਹਿ ਕਰ ਉਡਾਇਓ।
ਜਗਨਨਾਥ ਹੋਏ ਦੈਤ ਗਯਾਸੁਰ ਬਿਡਾਰੇ, ਤੁਹੀ ਨਿਹਕਲੰਕੀ ਭਈ ਖੜਗ ਧਾਰੇ। ਤੁਹੀ ਦੈਤ ਕਿਲਕਾਸੁਰ ਕੋ ਸੰਘਰਣੀ, ਤੁਹੀ ਸਭ ਜੁਗਨ ਬੀਚ ਅਵਤਾਰ ਧਰਣੀ। ਜੁਗੋ ਜੁਗ ਸਕਲ ਖੇਲ ਤੁਮ ਹੀ ਰਚਾਇਓ, ਤੁਮਨ ਖੇਲ ਕਾ ਭੇਦ ਕਿਨਹੂ ਨ ਪਾਇਓ। ਤੁਹੀ ਅਸ਼ਟ ਦੁਰਗੇ ਭਵਾਨੀ ਅਕਾਲੰ, ਤੁਹੀ ਸਕਲ ਬ੍ਰਹਮੰਡ ਊਪਰ ਦਇਆਲੰ। ਤੁਮਨ ਕੁਦਰਤੀ ਖੇਲ ਕੀਨੋ ਅਪਾਰਾ, ਤੁਮਨ ਤੇਜ ਸਉ ਕੋਟ ਰਵ ਸਸ ਉਜਾਰਾ। ਤੁਹੀ ਨਿਜ ਵਜੀਰਣ ਪ੍ਰਭੂ ਦਰ ਸੁਹੰਤੀ, ਤੁਹੀ ਨਿਸ ਦਿਨਾ ਜਾਪ ਹਰ ਹਰ ਜਪੰਤੀ। ਨਿਰੰਜਨ ਪੁਰਖ ਸ਼ਾਹ ਸ਼ਾਹਨ ਅਪਾਰੇ, ਤੁਹੀ ਸਕਤ ਹੋਇ ਨਿਕਟ ਵਰਤੀ ਮੁਰਾਰੇ। ਸੁਣੋ ਦਾਸ ਕੀ ਬੇਨਤੀ ਹਰ ਭਵਾਨੀ, ਦਇਆ ਧਾਰ ਮੋਹਿ ਲਾਜ ਰਾਖੋ ਨਿਦਾਨੀ। ਦੋਹਰਾ। ਦਾਨੋ ਮਾਰੇ ਰੋਹਿਲੇ, ਦੇਵ ਬਚਾਏ ਤੋਹੇ। ਸਿੰਘ ਤੁਮਾਰੋ ਰਣ ਗੱਜੇ, ਹਾਂਕ ਨ ਝੱਲਸ ਕੋਇ। ਭਗਵਤੀ ਛੰਦ ਚੌਥਾ। ਤੁਹੀ ਜੋਤ ਜਵਾਲਾ ਮੁਖੀ ਹੋਏ ਦਿਖਾਨੀ, ਪਰਬਤ ਫੋੜ ਲਾਟਾਂ ਅਗਨ ਜਗਮਗਾਨੀ। ਤੁਹੀ ਹਰਨ ਭਰਣੀ, ਤੁਹੀ ਜਗਤ ਮਾਏ, ਤੁਹੀ ਸਰਬ ਠੌਰਨ ਰਹੀ ਆਪ ਛਾਏ। ਤੁਹੀ ਉਤਭੁਜਾ ਸੇਤਜਾ ਸੁਖ ਨਿਧਾਨੀ, ਤੁਹੀ ਅੰਡਜਾ ਜੇਰਜਾ ਚਤੁਰਬਾਨੀ। ਤੁਹੀ ਤੀਰ ਤਰਵਾਰ ਕਾਤੀ ਕਟਾਰੀ, ਤੁਹੀ ਸੰਖ ਪਦਮਣ ਗਦਾ ਚੱਕਰਧਾਰੀ। ਤੁਹੀ ਤੋਪ ਬੰਦੂਕ ਗੋਲਾ ਚਲੰਤੀ, ਤੁਹੀ ਕੋਟ ਗੜ ਕਉ ਧਮਕ ਸਿਉ ਉਡੰਤੀ। ਤੁਹੀ ਬੜ ਅਜੀਤਣ ਸਗਲ ਦੋਖ ਹਰਣੀ, ਤੁਹੀ ਹਰ ਅਡੋਲਣ ਅਗਮ ਖੇਲ ਕਰਣੀ। ਤੁਹੀ ਅਤ ਬਲਿਸ਼ਟਨ ਚਤੁਰਭੁਜ ਭਵਾਨੀ, ਤੁਮਨ ਸਰਬ ਦੁਸ਼ਟਾ ਕੀਏ ਮਾਰ ਫਾਨੀ। ਤੁਹੀ ਗੁਪਤ ਪ੍ਰਗਟ ਸਬੁਨ ਮੋ ਖਿਲੰਤੀ, ਤੁਹੀ ਸੁੰਭ ਮਹਿਖਾਸੁਰ ਕਉ ਦਲੰਤੀ। ਤੁਹੀ ਜਗਤ ਮੰਡਨ ਦਇਆਵੰਤ ਭਾਰੀ, ਸਕਲ ਸਿੱਧ ਮੁਨ ਜਨ ਲਏ ਤੈਂ ਉਬਾਰੀ। ਲਖੈ ਨਾਹਿ ਕੋਊ ਅਜਬ ਖੇਲ ਤੇਰਾ, ਤੁਹੀ ਧਰਨ ਧਰ ਕੈ ਕਰਹਿ ਫਿਰ ਨਿਬੇਰਾ। ਤੁਹੀ ਬਿਜਲ ਹੋਏ ਗਗਨ ਚੜ੍ਹ ਝਿਲਮਿਲਾਨੀ, ਤੁਮਨ ਚਰਨ ਪਰ ਸੁਰਤ ਹਮਰੀ ਲਗਾਨੀ। ਤੁਹੀ ਅਲਖ ਕਰਤਾਰਣੀ ਸ਼ਿਵ ਸਰੂਪਾ, ਤੁਹੀ ਘਟ ਘਟੇ ਦੇਵ ਦੁਰਗੇ ਅਨੂਪਾ। ਤੁਹੀ ਹੈ ਸਭਨ ਬੀਚ ਸਭ ਸੋ ਨਿਰਾਲੀ, ਤੁਹੀ ਸਭ ਜਗਤ ਕੀ ਕਰਹਿ ਪ੍ਰਤਪਾਲੀ। ਤੁਹੀ ਖਾਸ ਭਗਤਣ ਹਰੇ ਹਰ ਜਪੰਤੀ, ਤੁਹੀ ਹਰ ਚਰਨ ਪਰ ਆਪਣ ਸਿਰ ਧਰੰਤੀ। ਤੁਹੀ ਹਰ ਕਿਰਪਾ ਸਿਉ ਅਗੰਮ ਰੂਪ ਹੋਈ, ਸਭੈ ਪਛ ਮੁਏ ਪਾਰ ਪਾਵਤ ਨ ਕੋਈ। ਤੁਹੀ ਸੂਰ ਬਲਵੰਤਣੀ ਗੁਣ ਗਹੀਰੇ, ਤੁਮਨ ਦੁਆਰ ਕੁਰਹਿ ਅਨਾਹਦ ਨ ਫੀਰੇ। ਨਿਰੰਜਨ ਸਰੂਪਾ ਤੁਹੀ ਆਦ ਰਾਣੀ, ਤੁਹੀ ਜੋਗ ਵਿਦਿਆ ਤੁਹੀ ਬ੍ਰਹਮ ਬਾਣੀ। ਨਿਰੰਜਨ ਪ੍ਰਭੂ ਨਾਥ ਕਾਦਰ ਮੁਰਾਰੇ, ਤਹਾਂ ਤੂੰ ਖੜੀ ਕੁਦਰਤੀ ਰੂਪ ਧਾਰੇ। ਤੁਹੀ ਅੰਬਿਕੇ ਸਕਤ ਦੁਰਗੇ ਭਵਾਨੀ, ਤੁਮਨ ਕੁਦਰਤੀ ਜੋਤ ਘਟ ਘਟ ਸਮਾਨੀ। ਧਰਨ ਪਵਨ ਆਕਾਸ ਕੁਦਰਤ ਸਰੂਪਾ, ਤੁਹੀ ਕੁਦਰਤੀ ਅਲਖ ਦੇਵੀ ਅਨੂਪਾ। ਨਹੀਂ ਭਾਖ ਸਕਉ ਮਹਿਮਾ ਤੁਹਾਰੀ, ਲਖਿਓ ਨਾਹਿ ਕਿਨਹੂ ਤੁਮਨ ਅੰਤ ਪਾਰੀ। ਯਹੀ ਦਾਸ ਤੁਮਰਾ ਚਰਨ ਧੂਰ ਪਾਵੈ, ਤੁਮਨ ਦੁਆਰ ਠਾਢਾ ਸਦਾ ਧੁਨ ਲਗਾਵੈ। ਦੋਹਰਾ।
ਮੁਖ ਪਸਾਰੈ ਕਾਲ ਕਾ, ਦੈਤ ਚਬਾਵੈ ਦਾਂਤ। ਪੰਥ ਚਲਾਵੈ ਜਗਤ ਮੈਂ, ਜੁਧ ਕਰਹਿ ਤਬ ਸਾਂਤ। ਭਗਵਤੀ ਛੰਦ ਪੰਜਵਾਂ। ਨਮੋ ਦੇਵ ਸਾਕੁੰਭਰੀ ਹਿੰਗੁਲਾਜਾ, ਤੁਹੀ ਸਭ ਜਗਤ ਕੇ ਕਰਹਿ ਸਿੱਧ ਕਾਜਾ। ਤੁਹੀ ਅਲਖ ਜਵਾਲਾ ਕਮਖਿਆ ਪ੍ਰਧਾਨੀ, ਤੁਮਨ ਜਸ ਸਕਲ ਜਗਤ ਕਰਹਿ ਬਖਾਨੀ। ਤੁਹੀ ਹਰ ਨਿਰੰਕਾਰ ਠਾਕੁਰ ਜਪੰਤੀ, ਤੁਹੀ ਰਾਛਸਨ ਕੋ ਪਕੜ ਕਰ ਦਹੰਤੀ। ਹਮਨ ਬੈਰੀਅਨ ਕੋ ਪਕੜ ਘਾਤ ਕੀਜੈ, ਤਬੈ ਦਾਸ ਗੋਬਿੰਦ ਕਾ ਮਨ ਪਤੀਜੈ। ਤੁਹੀ ਆਸ ਪੂਰਨ ਜਗਤ ਗੁਰ ਭਵਾਨੀ, ਛਤਰ ਛੀਨ ਮੁਗਲਨ ਕਰਹੁ ਬੇਗ ਫਾਨੀ। ਸਕਲ ਹਿੰਦ ਸਿਉ ਤੁਰਕ ਦੁਸ਼ਟਾਂ ਬਿਦਾਰਹੁ, ਧਰਮ ਕੀ ਧੁਜਾ ਕੋ ਜਗਤ ਮੈਂ ਝੁਲਾਰਹੁ। ਦੁਹੂ ਪੰਥ ਮੈਂ ਕਪਟ ਵਿਦਿਆ ਚਲਾਨੀ, ਬਹੁੜ ਤੀਸਰਾ ਪੰਥ ਕੀਜੈ ਪ੍ਰਧਾਨੀ। ਜੋ ਉਪਜੈ ਮਰੈ ਤਾਹਿ ਸਿਮਰਨ ਨਾ ਕੀਜੈ, ਅਟਲ ਪੁਰਖ ਅਕਾਲ ਕਾ ਨਾਮ ਲੀਜੈ। ਮੜੀ ਗੋਰ ਦੇਵਲ ਮਸੀਤਾਂ ਗਿਰਾਇੰ, ਤੁਹੀ ਏਕ ਅਕਾਲ ਹਰ ਹਰ ਜਪਾਇੰ। ਮਿਟੈ ਵੇਦ ਸ਼ਾਸਤਰ 18 ਪੁਰਾਨਾ, ਮਿਟੈ ਬਾਂਗ ਸਲਵਾਤ ਸੁੰਨਤ ਕੁਰਾਨਾ। ਸਕਲ ਸ੍ਰਿਸ਼ਟ ਇਕ ਬਰਨ ਹੋਇ ਕਰ ਭੁਲਾਨੀ, ਧਰਮ ਨੇਮ ਕੀ ਜੁਗਤ ਕਿਨਹੂ ਨ ਜਾਨੀ। ਕਠਿੰਦ ਦੁੰਦ ਵਰਤੈ ਜਗਤ ਮੈਂ ਗੁਬਾਰਾ, ਦਇਆ ਧਾਰ ਕਰ ਮੋਹਿ ਲੀਜੈ ਉਬਾਰਾ। ਤੁਹੀ ਕੁਦਰਤੇ ਸਕਤ ਦੁਰਗੇ ਭਵਾਨੀ, ਤੁਹੀ ਜਗਤ ਮਾਤਾ ਸਕਲ ਬਿਦ ਨਿਧਾਨੀ। ਤੁਹੀ ਬਿਆਸ ਗੋਰਖ ਅਗਸਤੰ ਕਬੀਰੇ, ਤੁਹੀ ਰਿਖ ਮੁਨੀਸਰ ਤੁਹੀ ਗੌਸ ਪੀਰੇ। ਨਿਰੰਜਨ ਪੁਰਖ ਕੋ ਸਦਾ ਤੂੰ ਧਿਆਵੈ, ਪ੍ਰਭੂ ਦੁਆਰ ਠਾਢੀ ਵਜੀਰਣ ਕਹਾਵੈ। ਨਹੀਂ ਤੁਮ ਬਿਨਾ ਕੋਈ ਦੂਸਰ ਹਜੂਰੇ, ਤੁਹੀ ਅਲਖ ਰਣੀ ਹੋਇ ਰਹੀ ਜਗਤ ਪੂਰੇ। ਅਪੁਨ ਜਾਨ ਕਰ ਮੋਹਿ ਲੀਜੈ ਬਚਾਈ, ਅਸੁਰ ਪਾਪੀਅਨ ਮਾਰ ਦੇਵਹੁ ਉਡਾਈ। ਸਕਲ ਜਗਤ ਕੋ ਸੁਖ ਬਸਾਵਹੁ ਆਨੰਦਾ, ਤੁਹੀ ਦਰਦ ਮੇਟਣ ਸ੍ਰੀ ਹਰਿ ਮੁਕੰਦਾ। ਯਹੀ ਦੇਹ ਆਗਿਆ ਤੁਰਕਨ ਗਹਿ ਖਪਾਊਂ, ਗਊ ਘਾਤ ਕਾ ਦੋਖ ਜਗ ਸਿਉ ਮਿਟਾਊਂ। ਛਤਰ ਤਖਤ ਮੁਗਲਨ ਕਰਹੂੰ ਮਾਰ ਦੂਰੇ, ਘੁਰਹਿ ਤਬ ਜਗਤ ਮੈਂ ਫਤਿਹ ਧਰਮ ਤੂਰੇ। ਤੁਮਨ ਦਰ ਖੜਾ ਦਾਸ ਕਰਹਿ ਪੁਕਾਰਾ, ਤੁਰਕਨ ਮੇਟ ਕੀਜੈ ਜਗਤ ਮੈਂ ਉਜਿਆਰਾ। ਤਬੈ ਗੀਤ ਮੰਗਲ ਫਤਿਹ ਕੇ ਸੁਨਾਊਂ, ਤੁਮਨ ਕੋ ਸਿਮਰ ਦੂਖ ਸਗਲੇ ਮਿਟਾਊਂ। ਦੋਹਰਾ। ਕਿਰਪਾ ਕੀਜੈ ਦਾਸ ਪਰ, ਕੁੰਟ ਨਿਵਾਊਂ ਚਾਰ। ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ। ਭਗਵਤੀ ਛੰਦ ਛੇਵਾਂ। ਨਮੋ ਕਸ਼ਟ ਹਰਣੀ ਦੁਰਗਾ ਸਕਤ ਮਾਏ, ਸਭੈ ਦੁਸ਼ਟ ਦਾਨੋ ਪਕੜ ਤੈ ਖਪਾਏ। ਤੁਮਨ ਭਵਨ ਤ੍ਰੈਲੋਕਪੁਰ ਮਹਿ ਬਿਰਾਜੈ, ਤਹਾਂ ਨੂਰ ਤੁਮਰਾ ਅਗੰਮ ਰੂਪ ਛਾਜੈ। ਤੁਹੀ ਧੌਲ ਗਿਰ ਕੋਟ ਕਾਂਗੜ ਬਸੰਤੀ, ਤੁਹੀ ਅਛਲ ਅਨਾਦ ਦੇਵਨ ਅਨੰਤੀ। ਰਟਉ ਨਿਸ ਦਿਨਾ ਜਾਪ ਤੁਮਰਾ ਭਵਾਨੀ, ਤੁਮਨ ਚਰਨ ਮੋਹ ਪ੍ਰੀਤ ਹਮਰੀ ਲਗਾਨੀ। ਕਰਹੁ ਹਰ ਭਵਾਨੀ ਜਗਤ ਕੀ ਸੰਭਾਰੇ, ਹਮਨ ਦੁਸ਼ਟ ਦੋਖੀ ਸਭਨ ਹੋਹਿ ਛਾਰੇ। ਸਦਾ ਸਰਬਦਾ ਚਰਨ ਤੁਮਰੇ ਧਿਆਊਂ, ਤੁਮਨ ਮਿਹਰ ਸਿਉ ਦੁਸ਼ਟ ਸਗਲੇ ਖਪਾਊਂ। ਯਹੀ ਆਸ ਪੂਰਨ ਕਰੋ ਤੁਮ ਹਮਾਰੀ, ਮਿਟੈ ਕਸ਼ਟ ਗਊਅਨ ਛੁਟੈ ਖੇਦ ਭਾਰੀ। ਫਤਿਹ ਸਤਿਗੁਰੂ ਕੀ ਜਗਤ ਸਿਉ ਬੁਲਾਊਂ, ਸਭਨ ਕੋ ਸ਼ਬਦ ਵਾਹਿ ਵਾਹਿ ਦ੍ਰਿੜਾਊਂ। ਕਰੋ ਖਾਲਸਾ ਪੰਥ ਤੀਸਰ ਪ੍ਰਵੇਸਾ, ਜਗਹਿ ਸਿੰਘ ਜੋਧੇ ਧਰਹਿ ਨੀਲ ਭੇਸਾ।
ਸਗਲ ਰਾਛਸਨ ਕੋ ਪਕੜਵੈ ਖਪਾਵੈ, ਸਭੈ ਜਗਤ ਸਿਉ ਧੁਨ ਫਤਿਹ ਕੀ ਬੁਲਾਵੈ। ਤੁਹੀ ਸਾਰਦਾ ਵੇਦ ਗਾਇਣ ਸੁਰਸਤੀ, ਤੁਹੀ ਦੇਵ ਦੁਰਗੇ ਨਿਰੰਜਨ ਪਰਸਤੀ। ਯਹੀ ਬੇਨਤੀ ਖਾਸ ਹਮਰੀ ਸੁਣੀਜੈ, ਅਸੁਰ ਮਾਰ ਕਰ ਰਛ ਗਊਅਨ ਕਰੀਜੈ। ਤੁਹੀ ਸਿੱਧ ਨਉ ਨਿਧ ਕਉ ਭਰਨਹਾਰੀ, ਤੁਹੀ ਅੰਨ ਦਾਇਣ ਸਗਲ ਜਗ ਭਿਖਾਰੀ। ਤੁਹੀ ਰਿਖ ਬਸਿਸ਼ਟ ਤੁਹੀ ਹੈ ਦੁਰਬਾਸਾ, ਤੁਹੀ ਜਮਦਗਨ ਸੰਤ ਗੋਤਮ ਪ੍ਰਕਾਸਾ। ਤੁਹੀ ਕਾਲ ਕੇ ਅਸੁਰ ਸੰਘਾਰ ਕਰਨੀ, ਤੁਹੀ ਸੇਵਕਨ ਪਰ ਸਦਾ ਮਿਹਰ ਧਰਨੀ। ਕਹਾ ਲਉ ਬਖਾਨੋ ਤੁਮ ਗਤ ਅਪਾਰੇ, ਤੁਹੀ ਜਾਲਪਾ ਅਲਖ ਰੂਪਣ ਮੁਰਾਰੇ। ਤੁਹੀ ਹਰ ਹਰੇ ਹਰ ਹਰੇ ਹਰ ਭਵਾਨੀ, ਨਿਰੰਜਨ ਪੁਰਖ ਪਰ ਭਈ ਤੂੰ ਕੁਰਬਾਨੀ। ਯਹੀ ਦੇਹ ਬਰ ਮੋਹਿ ਸਤਿਗੁਰੂ ਧਿਆਊਂ, ਅਸੁਰ ਜੀਤ ਕਰ ਧਰਮ ਨਉ ਬਦ ਬਜਾਊਂ। ਮਿਟੈ ਸਭ ਜਗਤ ਸਿਉ ਦੁਰਗੰਧ ਦੁੰਦ ਸੋਰਾ, ਬਚੈ ਸੰਤ ਸੇਵਕ ਖਪਹਿ ਦੁਸ਼ਟ ਚੋਰਾ। ਸਭੈ ਸ੍ਰਿਸ਼ਟ ਪਰਜਾ ਸੁਖੀ ਹੋਇ ਬਿਰਾਜੈ, ਮਿਟੈ ਦੂਖ ਸੰਤਾਪ ਆਨੰਦ ਗਾਜੈ। ਨਾ ਛਾਡਉ ਕਾਹੂ ਦੁਸ਼ਟ ਅਸੁਰਨ ਨਿਸਾਨੀ, ਚੱਲੈ ਸਭ ਜਗਤ ਮਹਿ ਧਰਮ ਕੀ ਕਹਾਨੀ। ਛਤਰ ਧਾਰੀਅਨ ਕੋ ਕਰਹੁ ਬੇਗ ਨਾਸਾ, ਆਪਨ ਦਾਸ ਕਾ ਦੇਖਿਯਹੁ ਤਬ ਤਮਾਸਾ। ਦੋਹਰਾ। ਤਬ ਖੜਗ ਤਮਾਸਾ ਦੇਖੀਐ ਹਰ ਦੁਰਗੇ ਅਬਿਨਾਸ। ਪਕੜ ਤੇਗ ਦੁਸ਼ਮਨ ਹਤੂੰ ਕਰਹੁ ਧਰਮ ਪ੍ਰਕਾਸ਼। ਹਰ ਭਗਤ ਭਗਉਤੀ ਤਿਸੈ ਕੀ ਜੋ ਰਣਧੀਰ ਧਰੇ। ਤਿਹ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੇ ਪਗ ਨਾ ਧਰੇ। ਚੌਪਈ। ਖਟ ਛੰਦ ਭਗਵਤੀ ਮਹਾਪੁਨੀਤੇ, ਤਿਸ ਪਠਵਤ ਉਪਜਤ ਪਰਤੀਤੇ। ਇਉ ਨਿਸਬਾਸੁਰ ਦੁਰਗੇ ਗੁਣ ਗਾਇੰ, ਤੈ ਸਹਜੇ ਅਟਲ ਅਮਰ ਪਦ ਪਾਇੰ। ਯਹ ਖਸ਼ਟਕ ਛੰਦ ਸੰਪੂਰਨ ਭਇਓ, ਤਿਸ ਉਚਰਤ ਸਗਲਾ ਭਰਮ ਗਇਓ। ਹਰ ਅਲਖ ਈਸਰੀ ਭਈ ਕਿਰਪਾਲੰ, ਤਿਨ ਦਾਸ ਆਪਣਾ ਕੀਓ ਨਿਹਾਲੰ। ਦੂਖ ਰੋਗ ਸੋਗ ਭੈ ਮਿਟੇ ਕਲੇਸਾ, ਬਹੁ ਸੁਖ ਉਪਜੈ ਆਨੰਦ ਪ੍ਰਵੇਸਾ। ਇਤ ਬਿਧ ਦੁਰਗੇ ਕਿਰਪਾ ਧਾਰੀ, ਤਿਹ ਆਪਨ ਦਾਸ ਕੋ ਲਿਆ ਉਬਾਰੀ। ਇਤ ਬਿਧ ਦੁਰਗੇ ਕਿਰਪਾ ਧਾਰੀ,
ਤਿਹ ਆਪਨ ਦਾਸ ਕੋ ਲਿਆ ਉਬਾਰੀ।
ਇਤਿ ਸ੍ਰੀ ਗੋਬਿੰਦ ਸਿੰਘ ਵਿਰਚਤੇ ਸ੍ਰੀ ਭਗਵਤੀ ਛੰਦ ਖਸ਼ਟਮੰ ਸਮਾਪਤੰ। ਮਸਤ ਸੁਭ ਮਸਤ।